ਧਾਰਮਿਕ ਸੰਸਥਾ ਦਾ ਚੁਣਦਾ ਚੁਣਦੇ ਹੋਣ। ਹੁਣ ਬਾਬਾ ਸਾਹਿਬ ਨੇ ਕੀ ਕਿਹਾ ਵੀ ਅਸੀਂ ਐਮਪੀ ਐਮਐਲਏ ਵੀ ਚੁਣਨਾ ਐਸਸੀਆਂ ਨੇ, ਪਰ ਉਹਨਾਂ ਨੇ ਸੈਪ 'ਚ ਇੱਕ ਦੋਹਰੀ ਵੋਟ, ਦੂਜੀ ਵੋਟ ਵੀ ਸਾਨੂੰ ਦਿੱਤੀ ਵੀ ਅਸੀਂ ਐਮਪੀ ਐਮਐਲਏ ਤਾਂ ਚੁਣਨਾ ਜਲੰਧਰ ਤੋਂ, ਪਰ ਅਸੀਂ ਇੱਕ ਆਪਣਾ ਨੁਮਾਇੰਦਾ ਵੱਖਰਾ ਆਪਣੀ ਵੋਟ ਨਾਲ, ਜਿਹ 'ਚ ਸਿਰਫ ਐਸਸੀ ਬੰਦਾ ਵੋਟ ਪਾਊਗਾ ਤੇ ਐਸਸੀ 'ਚ ਹੀ ਦੰਗੇ ਕਰਵਾ ਕੇ ਤੇ ਬੰਦੇ ਮਰਵਾ ਲੈਣੇ। ਤੇ ਬਾਬਾ ਸਾਹਿਬ ਨੂੰ ਲੱਗਾ ਜੇ ਮੇਰੀ ਕਮਿਊਨਿਟੀ ਜਾਂ ਮੇਰੇ ਜਿਨ੍ਹਾਂ ਲਈ ਮੈਂ ਲੜ ਰਿਹਾ ਜੇ ਉਹੀ ਨਹੀਂ ਬਚੇ ਤੇ ਮੇਰਾ ਫਿਰ ਜਿਹੜੀ ਜਿਹੜੀ ਮੈਂ ਚੀਜ਼ ਲਈ ਲੜ ਰਿਹਾ ਫਿਰ ਉਹਦਾ ਕੀ ਫਾਇਦਾ। ਤੇ ਬਾਬਾ ਸਾਹਿਬ ਨੂੰ ਉਹਨਾਂ ਦੀ ਇਸ ਗੱਲ ਅੱਗੇ ਝੁਕਣਾ ਪਿਆ ਤੇ ਗਾਂਧੀ ਦੇ ਨਾਲ ਜੇਲ੍ਹ ਦੇ ਵਿੱਚ ਜਾਣੀ। ਤੇ ਉਹ ਸਾਨੂੰ ਸਾਰਿਆਂ ਨੂੰ ਸਮਝਣਾ ਪੈਣਾ ਔਰ ਅਸੀਂ ਸਾਰੇ ਜਾਗਰੂਕ ਲੋਕ ਆ। ਔਰ ਮੈਨੂੰ ਲੱਗਦਾ ਵੀ ਅੱਜ ਦੀ ਜਿਹੜੀ ਸਾਡੀ ਗੱਲ ਆ ਉਹ ਸਾਰੇ ਸਾਥੀਆਂ ਨੇ ਸਮਝੀ ਹੋਣੀ ਆ ਔਰ ਆਪਾਂ ਇਹੀ ਗੱਲ ਲੈ ਕੇ ਸੁਸਾਇਟੀ 'ਚ ਜਾਣੀ ਆ। ਸਾਡੀ ਕੋਈ ਕਿਸੇ ਧਿਰ ਦੀ ਵਿਰੋਧਤਾ ਨਹੀਂ, ਸਾਡੀ ਵਿਰੋਧਤਾ ਇਹ ਆ ਵੀ ਜਿਹੜਾ ਜਿਹੜਾ ਰਸਤਾ ਇਹਨਾਂ ਨੇ ਅਪਣਾਇਆ ਇਹ ਵਰਗੀ ਵਰਗੀਕਰਨ ਦਾ ਤੇ ਕਰੀਮੀ ਲੇਅਰ ਦਾ, ਉਹ ਰਸਤਾ ਗਲਤ ਆ। ਕਰੀਮੀ ਲੇਅਰ ਤਾਂ ਵੈਸੇ ਹੀ ਗਲਤ ਆ। ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੇ ਵਿੱਚ ਕਰੀਮੀ ਲੇਅਰ ਹੀ ਲੱਗੀ ਹੋਈ ਆ। ਢਾਈ ਲੱਖ ਦਾ ਕੈਪ ਲਾਇਆ ਉਹਨਾਂ ਨੇ ਵੀ ਢਾਈ ਲੱਖ ਦੀ ਇਨਕਮ ਤੋਂ ਵੱਧ ਜਿਹਦੀ ਇਨਕਮ ਆ ਉਹਨੂੰ ਪੋਸਟ ਮੈਟ੍ਰਿਕ ਸਕਾਲਰਸ਼ਿਪ ਨਹੀਂ ਮਿਲਣੀ। ਆਪਣਾ ਇਨਕਮ ਸਰਟੀਫਿਕੇਟ ਲੈ ਕੇ ਆਓ, ਢਾਈ ਲੱਖ ਤੋਂ ਘੱਟ ਇਨਕਮ ਦਿਖਾਓ ਤੇ ਤੁਹਾਨੂੰ ਜਿਹੜਾ ਸਰਕਾਰੀ ਵਜ਼ੀਫਾ ਫੇਰ ਮਿਲਣਾ। ਤੇ ਜਿਹੜਾ ਬੰਦਾ ਸੱਤਰ ਹਜ਼ਾਰ, ਮੈਂ ਕਹਿੰਦਾ ਅੱਸੀ ਹਜ਼ਾਰ ਰੁਪਿਆ ਫੀਸ ਆ ਛੇ ਮਹੀਨਿਆਂ ਦੀ ਟੈਕਨੀਕਲ ਕਾਲਜ ਕਿਸੇ ਵੀ ਇੰਜੀਨੀਅਰਿੰਗ ਦੀ ਵੀ ਨਹੀਂ ਕਰਾਓ। ਜੱਜਾਂ ਦੇ ਕੋਲ ਪਾਵਰ ਹੀ ਹੈ ਨਹੀਂ ਗੀ ਕਾਨੂੰਨ ਨੂੰ ਅਮੈਂਡ ਕਰਨ ਦੀ ਜਾਂ ਉਹਦੇ ਵਿੱਚ ਕੋਈ ਵੀ ਸੋਧ ਲਿਆਉਣ ਦੀ। ਜੱਜ ਤਾਂ ਡਾਇਰੈਕਟ ਕਰ ਸਕਦੇ ਆ, ਕਾਨੂੰਨ ਬਣਾਉਣ ਦਾ ਕੰਮ ਲੈਜਿਸਲੇਚਰ ਦਾ ਆ ਤੇ ਕਾਨੂੰਨ ਨੂੰ ਲਾਗੂ ਕਰਾਉਣ ਦਾ ਕੰਮ ਐਗਜ਼ੀਕਿਊਟਿਵ ਐਗਜ਼ੀਕਿਊਟਿਵ ਅਥਾਰਟੀ ਦਾ, ਜਿਹੜੇ ਪ੍ਰਸ਼ਾਸਨ ਆ, ਪੁਲਿਸ ਆ ਜਾਂ ਸਿਵਲ ਪ੍ਰਸ਼ਾਸਨ ਆ। ਸਾਡੀ ਸਿਰਫ ਇੰਨੀ ਕੁ ਡਿਮਾਂਡ ਆ ਵੀ ਅਸੀਂ ਇਹ ਬੈਕਡੋਰ ਤੋਂ ਜਿਹੜੇ ਡਿਸੀਜਨ ਲਏ ਜਾ ਰਹੇ ਆ ਜਿਹ 'ਚ ਕਿਸੇ ਦੀ ਜਵਾਬਦੇਹੀ ਫਿਕਸ ਨਹੀਂ, ਅਸੀਂ ਉਹ ਜਵਾਬਦੇਹੀ ਫਿਕਸ ਕਰਨਾ ਚਾਹੁੰਦੇ ਆ ਵੀ ਅਸੀਂ ਇਹ ਸ਼ੰਕੇ ਆ ਸਾਡੀ ਲੀਡਰਸ਼ਿਪ, ਸਾਡੀ ਸੁਸਾਇਟੀ 'ਚ ਵੀ ਅੱਜ ਜੇ ਇੱਕ ਡਿਸੀਜਨ ਇਹਨਾਂ ਦਾ ਕੋਰਟ ਵਾਲਾ ਮੰਨ ਲਿਆ ਤੇ ਅੱਗੇ ਕਈ ਆਉਣਗੇ ਫਿਰ ਇੱਦਾਂ। ਤੇ ਸਾਨੂੰ ਸਿਰਫ ਇਹ ਇਹ ਜਿਹੜੀ ਜਿਹੜੀ ਇਹ ਕੰਮ ਹੋ ਰਿਹਾ ਜਿਹੜੇ ਰਸਤੇ ਰਾਹੀਂ, ਸਾਡਾ ਵਿਰੋਧ ਉਹਦੇ ਤੇ ਆ, ਨਾ ਕਿ ਵਰਗੀਕਰਨ। ਵਰਗੀਕਰਨ ਤੇ ਫੈਸਲਾ ਜਿਹੜੇ ਸਾਡੇ ਆਪਸੀ ਜਿਹੜੀ ਜਿਹੜੇ ਸਾਡਾ ਭਾਈਚਾਰਾ ਆ, ਜਿਹੜੇ ਕਾਸਟਾਂ ਇਸ ਇਹਦੇ ਵਿੱਚ ਇਨਵੋਲਵ ਆ, ਉਹ ਬਹਿ ਕੇ ਕਰ ਲੈਣਗੀਆਂ। ਜਦ ਵੀਹ ਸਾਲ ਤੋਂ ਚੱਲ ਰਿਹਾ ਹੈ ਉਦੋਂ ਨਹੀਂ ਕੋਈ ਵਿਰੋਧ ਹੋਇਆ, ਹੁਣ ਕਿਉਂ ਕਰਨਗੇ? ਸਾਡਾ ਵਿਰੋਧ ਸਿਰਫ ਇਸ ਚੀਜ਼ ਦਾ ਆ ਵੀ ਜਿਹੜਾ ਰਸਤਾ ਇਹਨਾਂ ਨੇ ਅਪਣਾਇਆ, ਕਿਉਂਕਿ ਸਰਕਾਰ ਨੂੰ ਪਤਾ ਜੇ ਅਸੀਂ ਕਰਾਂਗੇ ਅਸੀਂ ਇੱਕ ਵੋਟ ਲੈਣ ਵੀ ਜਾਣਾ। ਯੂਪੀ ਤੋਂ ਪਹਿਲਾਂ ਹੀ ਉਹਨਾਂ ਦੇ ਹੁਣ ਪੈਰ ਉਖੜੇ ਹੋ ਤੇ ਦੇਸ਼ ਵਿੱਚ ਵੀ ਉਖੜ ਰਹੇ ਆ, ਤੇ ਉਹਨਾਂ ਨੂੰ ਪਤਾ ਵੀ ਅਸੀਂ ਵੋਟ ਲੈਣ ਜਾਣਾ, ਜੇ ਕਨਫਲਿਕਟਡ ਸੁਸਾਇਟੀ 'ਚ ਜਾਵਾਂਗੇ ਤੇ ਨਹੀਂ ਮਿਲਣੀ ਸਾਨੂੰ ਵੋਟ। ਤੇ ਉਹ ਜੁਡੀਸ਼ਰੀ ਰਾਹੀਂ ਇਦਾਂ ਦੇ ਡਿਸੀਜਨ ਕਰਾਉਂਦੇ ਆ, ਆਪਣੇ ਹੱਕ 'ਚ ਵੀ ਕਰਾਉਂਦੇ ਆ ਔਰ ਸਾਡੇ ਵਿਰੋਧ ਵਾਲੇ ਵੀ ਕਰਾਉਂਦੇ। ਸੋ ਇਸ ਲਈ ਸਾਥੀਓ, ਅਗਲੀ ਜਿਹੜੀ ਸਟੇਜ ਦੀ ਕਾਰਵਾਈ।
ਇਹਨੂੰ ਪਤਾ ਲੱਗ ਜਾਊਗਾ ਬਈ ਰਾਜ ਭਾਗ ਦੇ ਨਜ਼ਾਰੇ ਕੀ ਹੁੰਦੇ ਆ, ਰਾਜ ਭਾਗ ਦਾ ਚਸਕਾ ਕੀ ਹੁੰਦਾ ਆ, ਐਮ ਐਲ ਏ ਦਾ ਮਤਲਬ ਕੀ ਹੁੰਦਾ ਆ, ਐਮ ਪੀ ਦਾ ਮਤਲਬ ਕੀ ਹੁੰਦਾ, ਸੀ ਐਮ ਦੀ ਕੁਰਸੀ ਤੇ ਬੈਠ ਕੇ ਕਿਹਨਾਂ ਦੇ ਹੱਕਾਂ ਦੀ ਰਾਖੀ ਹੋਣੀ, ਕਿਹਨਾਂ ਦੇ ਹੱਕਾਂ ਦੇ ਖਿਲਾਫ ਲਿਖਿਆ ਜਾਣਾ। ਇਹਨਾਂ ਨੂੰ ਜਦੋਂ ਪਤਾ ਲੱਗ ਗਿਆ ਤੇ ਇਹ ਆਪਣੀ ਵੋਟ ਦਾ ਇਸਤੇਮਾਲ ਸਹੀ ਕਰਨ ਲੱਗ ਪੈਣਗੇ। ਜਿੱਦਾਂ ਜਿੱਦਾਂ ਅੱਗੇ ਵਧਣਗੇ, ਇਹ ਆਪਣੀਆਂ ਐਮ ਐਲ ਏ, ਐਮ ਪੀ ਬਣਾਉਣਗੇ, ਆਪਣੀਆਂ ਸਰਕਾਰਾਂ ਬਣਾਉਣਗੇ, ਇਹ ਆਪਣੇ ਮੁਕਤੀਦਾਤਾ ਜਿਹੜੇ ਆ ਆਪ ਬਣਨਗੇ। ਪਰ ਬੜੀ ਬਦਕਿਸਮਤੀ ਦੀ ਗੱਲ ਆ, ਲੰਬਾ ਸਮਾਂ ਹੋ ਗਿਆ ਦੇਸ਼ ਆਜ਼ਾਦ ਹੋਇਆਂ ਨੂੰ, ਲਗਭਗ ਮੈਂ ਨਾ ਗਲਤ ਬੋਲਦਾ ਹੋਵਾਂ ਤਾਂ ਸਤੱਤਰ ਸਾਲ ਦਾ ਵਕਫਾ ਹੋ ਗਿਆ, ਸਤੱਤਰ ਸਾਲ ਦਾ ਵਕਫਾ ਹੋ ਗਿਆ ਦੇਸ਼ ਆਜ਼ਾਦ ਹੋਇਆਂ ਨੂੰ, ਔਰ ਦੇਸ਼ ਦਾ ਸੰਵਿਧਾਨ ਲਾਗੂ ਹੋਇਆਂ ਨੂੰ ਚੁਹੱਤਰ ਸਾਲ ਦਾ ਵਕਫਾ ਹੋ ਗਿਆ। ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਸਾਡੇ ਵਿੱਚੋਂ ਗਿਆਂ ਨੂੰ ਅਠਾਹਠ ਸਾਲ ਦਾ ਵਕਫਾ ਹੋ ਗਿਆ। ਪਰ ਬੜੀ ਦੁੱਖ ਦੀ ਗੱਲ ਆ ਸਾਥੀਓ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਪਰ ਅਜੇ ਤੱਕ ਵੀ ਅਸੀਂ ਆਪਣੀਆਂ ਸਰਕਾਰਾਂ ਬਣਾਉਣ ਦੇ ਵਿੱਚ ਨਾ ਕਾਮਯਾਬ ਰਹੇ ਹਾਂ। ਅੱਜ ਤੱਕ ਪੰਜ ਸਾਲ, ਪੰਜ ਸਾਲ, ਪੰਜ ਸਾਲ ਕਰਦੇ ਲੰਬਾ ਸਮਾਂ ਨਿਕਲ ਗਿਆ। ਆ ਹੁਣੇ ਹੀ ਆਜ਼ਾਦੀ ਦੀ ਵਰ੍ਹੇਗੰਢ ਮਨਾ ਕੇ ਹਟੇ ਆ। ਮੈਂ ਕਹਿੰਦਾ ਜੇਕਰ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਹੁੰਦਾ ਤੇ ਆਜ਼ਾਦੀ ਦੀ ਵਰ੍ਹੇਗੰਢ ਦਾ ਪੰਦਰਾਂ ਅਗਸਤ ਦਾ ਨਜ਼ਾਰਾ ਹੀ ਕੋਈ ਹੋਰ ਹੋਣਾ ਸੀ, ਗੱਲ ਹੀ ਕੋਈ ਹੋਰ ਹੋਣੀ ਸੀ। ਕਿਉਂ ਹਰ ਸਾਲ ਆਪਾਂ ਛੱਬੀ ਜਨਵਰੀ ਲੰਘਾਈ ਜਾਂਦੇ ਆ? ਕਿਉਂ ਪੰਦਰਾਂ ਅਗਸਤ ਤੇ ਪੰਦਰਾਂ ਅਗਸਤ ਲੰਘਾਈ ਜਾਂਦੇ ਆ? ਕਿਉਂ ਨਹੀਂ ਇਹਨਾਂ ਗੱਲਾਂ ਤੇ ਆਪਾਂ ਵਿਚਾਰਾ ਕਰਦੇ ਬਈ ਨਹੀਂ, ਦਿੱਲੀ ਦੇ ਤਖਤ ਦੇ ਉੱਤੇ, ਲਾਲ ਕਿਲੇ ਦੇ ਉੱਤੇ ਸਾਡਾ ਵੀ ਕੋਈ ਪ੍ਰਧਾਨ ਮੰਤਰੀ ਬੋਲਣਾ ਚਾਹੀਦਾ? ਕਿਉਂ ਨਹੀਂ ਅਸੀਂ ਵਿਚਾਰ ਕਰਦੇ ਵੀ ਐਡੀ ਵੱਡੀ ਤਾਕਤ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਾਨੂੰ ਦੇਤੀ, ਅਸੀਂ ਕਿਉਂ ਨਹੀਂ ਉਹਦੀ ਸਹੀ ਵਰਤੋਂ ਕਰਦੇ? ਕਿਉਂ ਪੰਜਾਂ ਸਾਲਾਂ ਬਾਅਦ ਜਿਹੜੇ ਲੋਕ ਸੜਕਾਂ ਤੇ ਟੁੱਟਦੇ ਆ, ਮਰਦੇ ਆ, ਜਿਹੜੇ ਮੀਂਹਾਂ ਦੇ ਵਿੱਚ, ਧੁੱਪਾਂ ਦੇ ਵਿੱਚ, ਹਨੇਰੀਆਂ ਦੇ ਵਿੱਚ ਝੱਖੜਾਂ ਦੇ ਵਿੱਚ ਸੜਕਾਂ ਦੇ ਉੱਤੇ ਧਰਨੇ ਮੁਜ਼ਾਹਰੇ ਲਾਉਂਦੇ ਆ, ਕਿਉਂ ਤੁਸੀਂ ਉਹਨਾਂ ਦੀ ਕੀਤੀ ਮਿਹਨਤ ਪੰਜਾਂ ਸਾਲਾਂ ਬਾਅਦ ਜਿਹੜੀ ਆ ਅੱਖਾਂ ਮੀਟ ਕੇ ਮੇਰੇ ਦੋਸਤੋ ਅਜਾਈ ਕਰ ਦਿੰਦੇ ਆ? ਕਿਉਂ ਨਹੀਂ ਸਮਝ ਰੱਖਦੇ? ਕਿਉਂ ਛੋਟ ਛੋਟੀਆਂ ਗੱਲਾਂ ਦੇ ਅੰਦਰ ਆ ਕੇ ਆਪਣੀ ਵੋਟ ਦਾ ਪੰਜਾਂ ਸਾਲਾਂ ਬਾਅਦ ਗਲਤ ਇਸਤੇਮਾਲ ਕਰਕੇ ਜਿਨ੍ਹਾਂ ਨੂੰ ਕੁਰਸੀ ਤੇ ਬੈਠਣਾ ਚਾਹੀਦਾ ਉਹਨੂੰ ਬਿਠਾਉਂਦੇ ਨਹੀਂ, ਦੂਜੇ ਨੂੰ ਜਿਹਨੇ ਕੀਤਾ ਕੁਛ ਨਹੀਂ ਹੁੰਦਾ, ਜਿਹੜਾ ਦੂਜੋ ਰੋਪੜ ਤੋਂ ਲਿਆ ਕੇ, ਮੋਰਿੰਡਿਓਂ ਲਿਆ ਕੇ, ਫਿਰੋਜ਼ਪੁਰ ਤੋਂ ਲਿਆ ਕੇ ਤੁਹਾਡੇ ਮੂਹਰੇ ਖੜਾ ਕਰ ਦਿੱਤਾ ਜਾਂਦਾ, ਉਹ ਤੁਹਾਨੂੰ ਸੋਨੇ ਵਰਗਾ ਲੱਗਣ ਲੱਗ ਪੈਂਦਾ। ਉਹਨੂੰ ਤੁਸੀਂ ਵੋਟਾਂ ਪਾ ਦਿੰਦੇ ਆ, ਉਹਨੂੰ ਤੁਸੀਂ ਐਮਪੀ ਐਮਐਲਏ ਬਣਾ ਦਿੰਦੇ ਆ। ਵਿਚਾਰੋ, ਵਿਚਾਰਨਾ ਪੈਣਾ। ਜੇ ਤੁਸੀਂ ਨਾ ਵਿਚਾਰਿਆ, ਸਮਾਂ ਜਿਹੜਾ ਆਉਣ ਵਾਲਾ ਬਹੁਤ ਗੰਭੀਰ ਆ, ਬਹੁਤ ਗੰਭੀਰ ਆ। ਫੇਰ ਤੁਹਾਨੂੰ ਕਿਸੇ ਨੇ ਲਾਠੀ ਵੀ ਨਹੀਂ ਫੜਾਉਣੀ। ਆ ਜਿਹੜੀ ਤੁਹਾਨੂੰ ਲਾਠੀ, ਬੰਦੂਕ, ਗੋਲੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਫੜਾ ਗਏ ਨਾ, ਇਹ ਵੀ ਫਿਰ ਤੁਹਾਨੂੰ ਲੱਭਣੀ ਨਹੀਂ। ਤੁਹਾਨੂੰ ਐਦਾਂ ਦੇ ਰਗੜੇ ਉਹਨਾਂ ਨੇ ਮਾਰਨੇ, ਮੈਂ ਕਹਿੰਦਾ ਝਾੜੂ ਤਾਂ ਕੁੱਜਾ ਗਈ, ਉਹ ਵੀ ਤੁਹਾਡੇ ਕੋਲ ਬੰਨਣ ਦਾ ਮੌਕਾ ਨਹੀਂ ਦੇਣਾ। ਤੁਹਾਡੇ ਹਾਲਾਤ ਇਦਾਂ ਦੇ ਕਰ ਦੇਣੇ, ਤੁਹਾਡੀ ਰੀੜ੍ਹ ਦੀ ਹੱਡੀ ਉਹਨਾਂ ਨੇ ਇਦਾਂ ਦੀ ਕਮਜ਼ੋਰ ਕਰ ਦੇਣੀ, ਤੁਹਾਨੂੰ ਉਹ ਵੀ ਬੰਨਣ ਜੋਗੇ ਉਹਨਾਂ ਨੇ ਛੱਡਣਾ ਨਹੀਂ। ਤਾਂ ਇਸ ਕਰਕੇ ਮੇਰੇ ਦੋਸਤੋ, ਨੌਜਵਾਨੋ, ਆਓ ਹਟ ਜਾਓ ਭਟਕਣਾ, ਹਟ ਜਾਓ ਗੁੰਮਰਾਹ ਹੋਣਾ, ਹਟ ਜਾਓ ਉਹਨਾਂ ਦੀਆਂ ਗੱਲਾਂ ਵਿੱਚ ਆਉਣਾ। ਜਦੋਂ ਤੁਸੀਂ ਭਟਕਣੋਂ ਹਟ ਜਾਓਗੇ, ਰਾਜ ਤੁਹਾਡਾ ਹੋਊਗਾ, ਚੰਡੀਗੜ੍ਹ ਦੇ ਤਖਤ ਤੇ ਰਾਜਾ ਤੁਹਾਡਾ ਹੋਊਗਾ, ਦਿੱਲੀ ਦੇ ਤਖਤ ਤੇ ਰਾਜਾ ਤੁਹਾਡਾ ਹੋਊਗਾ। ਤਾਂ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ, ਜੇ ਤੁਸੀਂ ਚਾਹੁੰਦੇ ਆ ਵੀ ਧਰਨਿਆਂ ਤੋਂ, ਮੁਜ਼ਾਹਰਿਆਂ ਤੋਂ ਤੁਸੀਂ ਨਿਜਾਤ ਪਾ ਲਓ, ਨਾ ਆਪਾਂ ਧੁੱਪਾਂ ਦੇ ਵਿੱਚ ਸੜੀਏ, ਆਪਾਂ ਰਾਜ ਭਾਗ ਲਿਆਈਏ। ਜਿਹੜਾ ਸੈਕਟਰੀਏਟ, ਜਿਹੜੇ ਏਸੀ ਵਾਲੇ ਕਮਰੇ ਨਾ, ਫਿਰ ਆਪਾਂ ਵੀ ਉੱਥੇ ਬੈਠਣ ਦਾ ਜਿਹੜਾ ਚਸਕਾ ਪਾਈਏ, ਆਨੰਦ ਲੈਣ ਦਾ ਆਪਾਂ ਵੀ ਕੁਛ ਸਿੱਖ ਲਈਏ। ਹਟ ਜਾਓ, ਨਿਕਲ ਜਾਓ ਇਹਨਾਂ ਦੇ ਵਿੱਚੋਂ। ਸਾਡੇ ਬਜ਼ੁਰਗਾਂ ਤੋਂ ਲੈ ਕੇ ਅੱਜ ਤੱਕ ਇੱਕੋ ਹੀ ਕੰਮ ਤੇ ਇੱਥੇ ਹੀ ਲੱਗੇ ਹੋਏ ਆ। ਆਪਾਂ ਆਪਣੇ ਵਿੱਚ ਜਿਹੜਾ ਸੁਧਾਰ ਕਰੀਏ, ਕਿਸੇ ਨੂੰ ਕਹਿਣ ਦੀ ਲੋੜ ਨਹੀਂ ਆ। ਸਾਨੂੰ ਸਾਰਿਆਂ ਨੂੰ ਆਪਣੇ ਅੰਦਰ ਜਿਹੜੀ ਝਾਤੀ ਜਿਹੜੀ ਮਾਰਨੀ ਪੈਣੀ ਆ। ਤਾਂ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਪੂਰੇ ਭਾਰਤ ਦੇ ਅੰਦਰ, ਪੂਰੇ ਦੇਸ਼ ਦੇ ਅੰਦਰ ਜੇ ਕੋਈ ਕਿਸੇ ਹੱਕਾਂ ਦੀ ਕੋਈ ਰਾਖੀ ਕਰ ਸਕਦਾ, ਜੇ ਸਾਡੇ ਮਗਰ ਖੜ ਸਕਦਾ, ਜੇ ਐਸਸੀ, ਐਸਟੀ, ਓਬੀਸੀ ਉਹਨਾਂ ਦੀ ਕੋਈ ਗੱਲ ਕਰ ਸਕਦਾ, ਤਾਂ ਇੱਕੋ ਹੀ ਇੱਕ ਪਾਰਟੀ ਆ, ਬਹੁਜਨ ਸਮਾਜ ਪਾਰਟੀ। ਕਿਉਂਕਿ ਉਹ ਹਮੇਸ਼ਾ ਹੀ ਸਾਨੂੰ ਇਸ ਗੱਲ ਤੇ ਗੁੰਮਰਾਹ ਕਰਦੇ ਆ ਵੀ ਇਹ ਤਾਂ ਬੀਜੇਪੀ ਦੀ ਬੀ ਟੀਮ ਆ। ਹੈਂ, ਜਦੋਂ ਅਸੀਂ ਇਲੈਕਸ਼ਨ ਲੜੀਏ ਤਾਂ ਅਸੀਂ ਬੀ ਟੀਮ ਬਣ ਜਾਂਦੇ ਆ, ਜੇ ਨਾ ਲੜੀਏ ਤਾਂ ਫੇਰ ਬੀ ਬੀ ਟੀਮ। ਦੁਸ਼ਮਣ ਦੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਜੇ ਨਹੀਂ ਲੜਦੇ ਤਾਂ ਵੀ ਬੀ ਟੀਮ, ਜੇ ਲੜਦੇ ਤਾਂ ਵੀ ਬੀ ਟੀਮ। ਉਹ ਉਹਨਾਂ ਨੂੰ ਪੁੱਛੋ ਬਈ ਅਸੀਂ ਦੇਸ਼ ਦੀ ਰਾਸ਼ਟਰੀ ਪਾਰਟੀ ਆ, ਸਾਡੇ ਕੋਲ ਅਧਿਕਾਰ ਆ, ਫੰਡਾਮੈਂਟਲ ਰਾਈਟ ਆ ਵੀ ਅਸੀਂ ਜਿਹੜਾ ਇਲੈਕਸ਼ਨ ਲੜ ਸਕਦੇ ਆ। ਅਸੀਂ ਇਲੈਕਸ਼ਨ ਲੜੀਏ ਤਾਂ ਕਿਸੇ ਨੂੰ ਹਰਾਉਣ ਨੂੰ ਤਾਂ ਜਿਤਾਉਣ ਨੂੰ। ਉਹ ਤੁਸੀਂ ਕਾਂਗਰਸ ਨੂੰ ਗਿਣ ਕੇ ਦੇਖੋ, ਜੋ ਮੈਂ ਸਮਝਦਾ ਜਿਹੜਾ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਬੀਜੇਪੀ ਨੇ ਰਾਜ ਕੀਤਾ ਨਾ, ਉਹ ਕਾਂਗਰਸ ਦੀ ਦੇਣ ਆ।
ਹਾਂਜੀ ਸਰ, ਅੱਜ ਮੰਗ ਪੱਤਰ ਦਿੱਤਾ ਗਿਆ। ਸੋ ਅ, ਜਿਹੜਾ ਅੱਜ ਅ, ਭਾਰਤ ਬੰਦ ਦੀ ਜਿਹੜੀ ਕਾਲ ਦਿੱਤੀ ਗਈ ਸੀ ਅਲੱਗ-ਅਲੱਗ ਜਥੇਬੰਦੀਆਂ ਵੱਲੋਂ, ਅ, ਰਾਜਨੀਤਿਕ ਪਾਰਟੀਆਂ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਬਹੁਜਨ ਸਮਾਜ ਪਾਰਟੀ ਰਵਿਦਾਸ ਚੌਂਕ ਦੇ ਨੇੜੇ ਜਿਹੜੀ ਹੈਗੇ ਆ ਸੁਸਾਇਟੀ ਬਣੀ ਹੋਈ, ਇਹਨਾਂ ਨੇ ਅੱਜ ਇੱਥੇ ਧਰਨਾ ਲਾਇਆ ਸੀ ਤੇ ਇਹਨਾਂ ਨੇ ਦੋ ਘੰਟੇ ਇੱਥੇ ਧਰਨਾ ਲਾਇਆ ਤੇ ਜਿਹੜੇ ਸੁਪਰੀਮ ਕੋਰਟ ਵੱਲੋਂ ਪਾਸ ਹੋਏ ਆ, ਲਾਅ ਪਾਸ ਹੋਇਆ ਸੀ, ਉਹਦੇ ਅਗੇਂਸਟ ਇਹਨਾਂ ਨੇ ਧਰਨਾ ਲਗਾਇਆ ਸੀ ਤੇ ਉਹਦੇ ਸਬੰਧ 'ਚ ਇਹਨਾਂ ਨੇ ਮੰਗ ਪੱਤਰ ਦਿੱਤਾ ਆ। ਜਿਹੜਾ ਇਹ ਮੰਗ ਪੱਤਰ ਹੈ ਡੀਸੀ ਸਾਹਿਬ ਨੂੰ ਦੇ ਦਿੱਤਾ ਜਾਊਗਾ, ਸਰਕਾਰ ਨੂੰ ਪਹੁੰਚਾ ਦਿੱਤਾ ਜਾਊਗਾ।
ਸਰ, ਕੋਈ ਆਵਾਜਾਈ ਜਿੱਦਾਂ ਟ੍ਰੈਫਿਕ ਜਿਹੜੀ ਬਹਾਲ ਸੀ ਜਾਂ ਬੰਦ ਕੀਤੀ ਗਈ ਸੀ ਇਹਨਾਂ ਵੱਲੋਂ?
ਟ੍ਰੈਫਿਕ ਡਿਵਰਟ ਕੀਤੀ ਗਈ ਸੀ, ਟ੍ਰੈਫਿਕ ਡਿਵਰਟ ਕੀਤੀ ਵੀ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ।
ਸੋ ਜਿਹੜੀਆਂ ਦੁਕਾਨਾਂ ਜਿਹੜੀਆਂ ਬੰਦ ਸੀ ਜਾਂ ਕਰਵਾਈਆਂ ਗਈਆਂ ਨਾ ਜਾਂ ਆਲਰੇਡੀ ਦੁਕਾਨਾਂ ਤਾਂ ਆਲਰੇਡੀ ਬੰਦ?
ਦੁਕਾਨਾਂ ਆਲਰੇਡੀ ਬੰਦ ਸੀਗੀਆਂ, ਲੋਕਾਂ ਨੇ ਖੋਲ੍ਹੀਆਂ ਨਹੀਂ ਸੀਗੀਆਂ, ਪ੍ਰਦਰਸ਼ਨ ਕਰਕੇ ਇਹਨਾਂ ਨੇ ਆਪਣੇ ਆਪ ਬੰਦ ਕੀਤੀ।
So thank you sir, ਧੰਨਵਾਦ।
Thank you ਜੀ।